ਜੇਕਰ ਪੰਜਾਬ ਤੋਂ ਬਾਹਰ ਝਾਰਖੰਡ ਅਤੇ ਮਹਾਰਾਸ਼ਟਰ ਦੇ ਵਿੱਚ ਚੱਲ ਰਹੀਆਂ ਇਹਨਾਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਝਾਰਖੰਡ ਦੇ ਵਿੱਚ ਕੁੱਲ ਇਕਿਆਸੀ ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਇੰਡੀਆ ਗੱਠਜੋੜ ਨੂੰ ਪਚਵੰਜਾ ਸੀਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ ਤੇ ਐਨ ਡੀ ਏ ਨੂੰ ਪੱਚੀ ਸੀਟਾਂ ਤੇ ਅਦਰ ਇੱਕ ਜਿਹੜੀ ਆ ਇੱਕ ਅਦਰ ਜਾਂ ਹੋਰ ਜਿਹੜੇ ਵਿਅਕਤੀ ਜਿਹੜੇ ਖੜ੍ਹੇ ਸੀ, ਜੋ ਆਜ਼ਾਦ ਸੀ ਜਾਂ ਹੋਰ ਪਾਰਟੀਆਂ ਦੇ, ਉਹਨਾਂ ਨੂੰ ਸਿਰਫ ਇੱਕ ਬ ਜਿਹੜੀ ਸੀਟ ਮਿਲੀ ਹੈ। ਤਾਂ ਜੇਕਰ ਉਹੀ ਗੱਲ ਮਹਾਰਾਸ਼ਟਰ ਦੇ ਵਿੱਚ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਦੋ ਸੌ ਅਠਾਸੀ ਸੀਟਾਂ ਦੇ ਵਿੱਚ ਜਿਹੜਾ ਮਹਾਯੁਕਤ, ਭਾਵ ਜੋ ਬੀਜੇਪੀ ਦਾ ਐਨ ਡੀ ਏ ਦਾ ਜਿਹੜਾ ਗੱਠਜੋੜ ਸੀ, ਉਸ ਨੂੰ ਦੋ ਸੌ ਪੱਚੀ ਸੀਟਾਂ ਹਾਸਲ ਹੋਈਆਂ ਨੇ। ਤਾਂ ਜੇਕਰ ਗੱਲ ਇੰਡੀਆ ਗੱਠਜੋੜ ਦੀ ਐਮ ਬੀ ਏ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਚੁਰੰਜਾ ਸੀਟਾਂ ਮਿਲੀਆਂ ਨੇ, ਭਾਵ ਪਹਿਲਾਂ ਨਾਲੋਂ ਵੀਹ ਸੀਟਾਂ ਉਹਨਾਂ ਦੀਆਂ ਘਟੀਆਂ ਨੇ ਤੇ ਮਹਾਯੁਤੀ ਐਨ ਡੀ ਏ ਜਿਹੜਾ ਗੱਠਜੋੜ ਆ ਉਸ ਦੀਆਂ ਪੈਂਤੀ ਸੀਟਾਂ ਵਧੀਆਂ ਨੇ। ਤਾਂ ਝਾਰਖੰਡ ਦੇ ਵਿੱਚ ਇੰਡੀਆ ਜਿਹੜਾ ਇੰਡੀਆ ਦਾ ਜਿਹੜਾ ਗੱਠਜੋੜ ਆ ਉਹਨਾਂ ਦੀਆਂ ਸੀਟਾਂ ਸੱਤ ਜਿਹੜੀਆਂ ਨੇ ਉਹ ਵਧੀਆਂ ਨੇ ਤੇ ਐਨ ਡੀ ਏ ਦੀਆਂ ਦੋ ਘਟੀਆਂ ਨੇ। ਭਾਵ ਜੇਕਰ ਝਾਰਖੰਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਇੰਡੀਆ ਦੇ ਪੱਲੇ ਪਚਵੰਜਾ ਸੀਟਾਂ ਆਈਆਂ ਨੇ ਤੇ ਐਨ ਡੀ ਏ ਦੇ ਦੇ ਵਿੱਚ ਜਿਹੜਾ ਐਨ ਡੀ ਏ ਦੇ ਗੱਠਜੋੜ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਹਿੱਸੇ ਪੱਚੀ ਸੀਟਾਂ ਹੁਣ ਤੱਕ ਹੁਣ ਅੱਗੇ ਚੱਲ ਰਹੇ ਨੇ ਉੱਥੇ ਉਹ। ਤਾਂ ਜੇਕਰ ਮਹਾਰਾਸ਼ਟਰ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਜੋ ਹਿੰਦੂ ਗੱਠਜੋੜ ਮਹਾਯੁਤੀ ਜਿਹਨੂੰ ਕਿਹਾ ਜਾਂਦਾ ਤੇ ਐਨ ਡੀ ਏ ਦਾ ਗੱਠਜੋੜ ਕਿਹਾ ਜਾਂਦਾ, ਭਾਵ ਸੈਫਰਨ ਕਲਰ ਦਾ ਇਹ ਇੱਕ ਗੱਠਜੋੜ ਹੈ। ਤਾਂ ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਸੌ ਅਠਾਸੀ ਦੇ ਵਿੱਚੋਂ ਦੋ ਸੌ ਛੱਬੀ ਸੀਟਾਂ ਉਹਨਾਂ ਦੇ ਹਿੱਸੇ ਆਈਆਂ ਨੇ, ਭਾਵ ਉਹ ਅੱਗੇ ਵਧ ਰਹੇ ਨੇ ਇਹਨਾਂ ਦੋ ਸੌ ਛੱਬੀ ਸੀਟਾਂ ਦੇ ਉੱਤੇ। ਤਾਂ ਭਾਵ ਜਿਹੜੇ ਜੇਕਰ ਅਦਰਸ ਦੀ ਗੱਲ ਕੀਤੀ ਜਾਵੇ ਮਹਾਰਾਸ਼ਟਰ ਦੇ ਵਿੱਚ ਤਾਂ ਅਦਰਸ ਜੇ ਭਾਵ ਜਿਹੜੀ ਹੋਰ ਪਾਰਟੀਆਂ ਸੀ ਉੱਥੇ ਉਹ ਸਿਰਫ ਅੱਠ ਸੀਟਾਂ ਜਿਹੜੀਆਂ ਨੇ, ਅੱਠ ਸੀਟਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਅੱਗੇ ਚੱਲ ਰਹੀਆਂ ਨੇ। ਜੇਕਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨੂੰ ਜਿਹੜੇ ਆ ਦੋ ਸੌ ਅਠਾਸੀ ਦੇ ਵਿੱਚੋਂ ਇੱਕ ਸੌ ਅਠਾਈ ਸੀਟਾਂ ਮਿਲੀਆਂ ਨੇ ਤੇ ਐਸ ਐਚ ਐਸ ਜਿਹੜਾ ਉਹਨਾਂ ਨੂੰ ਛਪੰਜਾ ਤੇ ਐਨ ਸੀ ਪੀ ਨੂੰ ਉਨਤਾਲੀ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਵੀਹ ਅਤੇ ਹੋਰ ਜਿਹੜਾ ਉੱਥੇ ਇੱਕ S H S U B T ਜਿਹੜੀ ਇਹ ਪਾਰਟੀ ਆ ਉਹਨੂੰ ਉੱਨੀ ਸੀਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ। ਤਾਂ ਇਸੇ ਤਰ੍ਹਾਂ ਝਾਰਖੰਡ ਦੀ ਗੱਲ ਕੀਤੀ ਜਾਵੇ, ਝਾਰਖੰਡ ਦੇ ਵਿੱਚ ਜੇ ਐਮ ਐਮ ਜਿਹੜੇ ਆ ਉਸ ਨੂੰ ਤੇਤੀ, ਬੀਜੇਪੀ ਨੂੰ ਬਾਈ, ਇੰਡੀਅਨ ਨੈਸ਼ਨਲ ਕਾਂਗਰਸ ਨੂੰ ਸੋਲਾਂ ਤੇ ਆਰ ਜੇ ਡੀ ਨੂੰ ਪੰਜ ਅਤੇ A J S U P ਨੂੰ ਇੱਕ ਸੀਟ ਜਿਹੜੀ ਹੈ ਉਹ ਹਾਸਲ ਹੋਈ ਹੈ। ਜੇਕਰ ਪੰਜਾਬ ਤੋਂ ਬਾਹਰ ਝਾਰਖੰਡ ਅਤੇ ਮਹਾਰਾਸ਼ਟਰ ਦੇ ਵਿੱਚ ਚੱਲ ਰਹੀਆਂ ਇਹਨਾਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਝਾਰਖੰਡ ਦੇ ਵਿੱਚ ਕੁੱਲ ਇਕਿਆਸੀ ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਇੰਡੀਆ ਗੱਠਜੋੜ ਨੂੰ ਪਚਵੰਜਾ ਸੀਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ ਤੇ ਐਨ ਡੀ ਏ ਨੂੰ ਪੱਚੀ ਸੀਟਾਂ ਤੇ ਅਦਰ ਇੱਕ ਜਿਹੜੀ ਆ ਇੱਕ ਅਦਰ ਜਾਂ ਹੋਰ ਜਿਹੜੇ ਵਿਅਕਤੀ ਜਿਹੜੇ ਖੜ੍ਹੇ ਸੀ, ਜੋ ਆਜ਼ਾਦ ਸੀ ਜਾਂ ਹੋਰ ਪਾਰਟੀਆਂ ਦੇ, ਉਹਨਾਂ ਨੂੰ ਸਿਰਫ ਇੱਕ ਬ ਜਿਹੜੀ ਸੀਟ ਮਿਲੀ ਹੈ। ਤਾਂ ਜੇਕਰ ਉਹੀ ਗੱਲ ਮਹਾਰਾਸ਼ਟਰ ਦੇ ਵਿੱਚ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਦੋ ਸੌ ਅਠਾਸੀ ਸੀਟਾਂ ਦੇ ਵਿੱਚ ਜਿਹੜਾ ਮਹਾਯੁਕਤ, ਭਾਵ ਜੋ ਬੀਜੇਪੀ ਦਾ ਐਨ ਡੀ ਏ ਦਾ ਜਿਹੜਾ ਗੱਠਜੋੜ ਸੀ ਉਸ ਨੂੰ ਦੋ ਸੌ ਪੱਚੀ ਸੀਟਾਂ ਹਾਸਲ ਹੋਈਆਂ ਨੇ। ਤਾਂ ਜੇਕਰ ਗੱਲ ਇੰਡੀਆ ਗੱਠਜੋੜ ਦੀ ਐਮ ਬੀ ਏ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਚੁਰੰਜਾ ਸੀਟਾਂ ਮਿਲੀਆਂ ਨੇ, ਭਾਵ ਪਹਿਲਾਂ ਨਾਲੋਂ ਵੀਹ ਸੀਟਾਂ ਉਹਨਾਂ ਦੀਆਂ ਘਟੀਆਂ ਨੇ ਤੇ ਮਹਾਯੁਤੀ ਐਨ ਡੀ ਏ ਜਿਹੜਾ ਗੱਠਜੋੜ ਆ ਉਸ ਦੀਆਂ ਪੈਂਤੀ ਸੀਟਾਂ ਵਧੀਆਂ ਨੇ। ਤਾਂ ਝਾਰਖੰਡ ਦੇ ਵਿੱਚ ਇੰਡੀਆ ਜਿਹੜਾ ਇੰਡੀਆ ਦਾ ਜਿਹੜਾ ਗੱਠਜੋੜ ਹੈ ਉਹਨਾਂ ਦੀਆਂ ਸੀਟਾਂ ਸੱਤ ਜਿਹੜੀਆਂ ਨੇ ਉਹ ਵਧੀਆਂ ਨੇ ਤੇ ਐਨ ਡੀ ਏ ਦੀਆਂ ਦੋ ਘਟੀਆਂ ਨੇ। ਭਾਵ ਜੇਕਰ ਝਾਰਖੰਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਇੰਡੀਆ ਦੇ ਪੱਲੇ ਪਚਵੰਜਾ ਸੀਟਾਂ ਆਈਆਂ ਨੇ ਤੇ ਐਨ ਡੀ ਏ ਦੇ ਦੇ ਵਿੱਚ ਜਿਹੜਾ ਐਨ ਡੀ ਏ ਦੇ ਗੱਠਜੋੜ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਹਿੱਸੇ ਪੱਚੀ ਸੀਟਾਂ ਹੁਣ ਤੱਕ ਹੁਣ ਅੱਗੇ ਚੱਲ ਰਹੇ ਨੇ ਉੱਥੇ ਉਹ। ਤਾਂ ਜੇਕਰ ਮਹਾਰਾਸ਼ਟਰ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਜੋ ਹਿੰਦੂ ਗੱਠਜੋੜ ਮਹਾਯੁਤੀ ਜਿਹਨੂੰ ਕਿਹਾ ਜਾਂਦਾ ਤੇ ਐਨ ਡੀ ਏ ਦਾ ਗੱਠਜੋੜ ਕਿਹਾ ਜਾਂਦਾ, ਭਾਵ ਸੈਫਰਨ ਕਲਰ ਦਾ ਇਹ ਇੱਕ ਗੱਠਜੋੜ ਹੈ। ਤਾਂ ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਸੌ ਅਠਾਸੀ ਦੇ ਵਿੱਚੋਂ ਦੋ ਸੌ ਛੱਬੀ ਸੀਟਾਂ ਉਹਨਾਂ ਦੇ ਹਿੱਸੇ ਆਈਆਂ ਨੇ, ਭਾਵ ਉਹ ਅੱਗੇ ਵਧ ਰਹੇ ਨੇ ਇਹਨਾਂ ਦੋ ਸੌ ਛੱਬੀ ਸੀਟਾਂ ਦੇ ਉੱਤੇ। ਤਾਂ ਭਾਵ ਜਿਹੜੇ ਜੇਕਰ ਅਦਰਸ ਦੀ ਗੱਲ ਕੀਤੀ ਜਾਵੇ ਮਹਾਰਾਸ਼ਟਰ ਦੇ ਵਿੱਚ ਤਾਂ ਅਦਰਸ ਜੇ ਭਾਵ ਜਿਹੜੀ ਹੋਰ ਪਾਰਟੀਆਂ ਸੀ ਉੱਥੇ ਉਹ ਸਿਰਫ ਅੱਠ ਸੀਟਾਂ ਜਿਹੜੀਆਂ ਨੇ, ਅੱਠ ਸੀਟਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਅੱਗੇ ਚੱਲ ਰਹੀਆਂ ਨੇ। ਜੇਕਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨੂੰ ਜਿਹੜੇ ਆ ਦੋ ਸੌ ਅਠਾਸੀ ਦੇ ਵਿੱਚੋਂ ਇੱਕ ਸੌ ਅਠਾਈ ਸੀਟਾਂ ਮਿਲੀਆਂ ਨੇ ਤੇ ਐਸ ਐਚ ਐਸ ਜਿਹੜਾ ਉਹਨਾਂ ਨੂੰ ਛਪੰਜਾ ਤੇ ਐਨ ਸੀ ਪੀ ਨੂੰ ਉਨਤਾਲੀ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਵੀਹ ਅਤੇ ਹੋਰ ਜਿਹੜਾ ਉੱਥੇ ਇੱਕ S H S U B T ਜਿਹੜੀ ਇਹ ਪਾਰਟੀ ਆ ਉਹਨੂੰ ਉੱਨੀ ਸੀਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ। ਤਾਂ ਇਸੇ ਤਰ੍ਹਾਂ ਝਾਰਖੰਡ ਦੀ ਗੱਲ ਕੀਤੀ ਜਾਵੇ, ਝਾਰਖੰਡ ਦੇ ਵਿੱਚ ਜੇ ਐਮ ਐਮ ਜਿਹੜੇ ਆ ਉਸ ਨੂੰ ਤੇਤੀ, ਬੀਜੇਪੀ ਨੂੰ ਬਾਈ, ਇੰਡੀਅਨ ਨੈਸ਼ਨਲ ਕਾਂਗਰਸ ਨੂੰ ਸੋਲਾਂ ਤੇ ਆਰ ਜੇ ਡੀ ਨੂੰ ਪੰਜ ਅਤੇ A J S U P ਨੂੰ ਇੱਕ ਸੀਟ ਜਿਹੜੀ ਹੈ ਉਹ ਹਾਸਲ ਹੋਈ ਹੈ।